ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਜਾਬ ਦੇ ਕੁਝ ਅਹਿਮ ਮੁੱਦੇ ਆ ਜਿਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਮੁੱਦਾ, aam aadmi party ਦੇ ਇੱਕ ਵਿਧਾਇਕ ਜਿਨ੍ਹਾਂ ਹੱਥਾਂ ਦੇ ਨਾਲ ਨੀਂਹ ਪੱਥਰ ਰੱਖਦੇ ਨੇ, ਉਹਨਾਂ ਹੱਥਾਂ ਦੇ ਨਾਲ ਹੀ ਹਥੌੜਾ ਚੁੱਕਦੇ ਨੇ ਤੇ ਉਹ ਨੀਂਹ ਪੱਥਰ ਤੋੜ ਦਿੰਦੇ ਆ। ਉਸ ਦੇ ਉੱਤੇ ਉਹ ਤੋੜਨ ਦੀ ਨੌਬਤ ਕਿਉਂ ਆਈ? ਕੌਣ ਉਸ ਦੇ ਵਿੱਚ ਜਿਹੜਾ ਵਿਕਾਸ ਕਾਰਜਾਂ 'ਚ ਅੜਿੱਕਾ ਬਣ ਗਿਆ ਤੇ ਵਿਧਾਇਕ ਨੂੰ ਇੰਨਾ ਗੁੱਸਾ ਕਿਉਂ ਆ ਗਿਆ? ਉਹ ਕਿਹੜੇ ਵਿਧਾਇਕ ਨੇ? ਇਸ ਤੇ ਅਸੀਂ ਗੱਲ ਕਰਾਂਗੇ। ਤੇ ਨਾਲ ਹੀ ਇੱਕ ਦੂਜਾ ਅਹਿਮ ਮੁੱਦਾ ਹੈ ਜਿਸ ਦੇ ਉੱਤੇ ਗੱਲ ਕਰਨੀ ਇਸ ਕਰਕੇ ਬਣਦੀ ਹੈ ਕਿਉਂਕਿ ਉਹ ਲੰਮੇ ਸਮੇਂ ਤੋਂ ਚਰਚਾ ਦਾ ਹਿੱਸਾ ਹੈ। ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਜਾਂਦੀ ਹੈ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋ ਗਿਆ, ਜੋ ਕਿ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਨੇ ਦਲਜੀਤ ਕਲਸੀ, ਉਸ ਮਾਮਲੇ ਦੇ ਵਿੱਚ ਕੀ ਅਪਡੇਟ ਔਰ ਨੋਟਿਸ ਹੋਇਆ, ਜਵਾਬ ਤਲਬੀ ਕਿਸ ਗੱਲ ਦੀ ਪੰਜਾਬ ਸਰਕਾਰ ਤੋਂ ਕੀਤੀ ਗਈ ਹੈ, ਕਿ NSA ਹਟੇਗਾ ਕਿ ਨਹੀਂ ਹਟੇਗਾ, ਇਸ ਤੇ ਗੱਲ ਕਰਾਂਗੇ। ਔਰ ਤੀਜਾ ਮਸਲਾ ਵੀ ਬੜਾ ਇੰਪੋਰਟੈਂਟ ਹੈ ਕਿਉਂਕਿ ਉਸੇ ਨੂੰ ਲੈ ਕੇ ਸਰਕਾਰ ਬਣਨ ਤੋਂ ਪਹਿਲਾਂ aam aadmi party ਨੇ ਦਾਅਵਾ ਕੀਤਾ ਸੀ ਕਿ ਇਸ ਮਾਫੀਏ ਤੋਂ ਅਸੀਂ ਇੰਨਾ ਮਾਲੀਆ ਇਕੱਠਾ ਕਰ ਲੈਣਾ ਹੈ ਕਿ ਪੰਜਾਬ ਦੇ ਸਿਰੋਂ ਕਰਜ਼ਾ ਉਤਰ ਜਾਏਗਾ, ਪਰ ਉਹ ਗੱਲ ਬਣੀ ਨਹੀਂ। ਉਹ ਹੈ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ, ਕਿੱਥੇ ਚੱਲ ਰਹੀ ਹੈ, ਕਿਵੇਂ ਚੱਲ ਰਹੀ ਹੈ, ਸ਼ਰੇਆਮ ਚੱਲ ਰਹੀ ਹੈ, ਇਹ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਹਿਮ ਮਸਲਾ ਜੀ, ਕਿਉਂਕਿ ਵਿਕਾਸ ਨੂੰ ਲੈ ਕੇ ਜਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਜਦੋਂ ਵਿਰੋਧੀ ਸਵਾਲ ਚੁੱਕੇ ਤਾਂ ਸਮਝ ਆਉਂਦੀ ਹੈ ਕਿ ਸਿਆਸਤ ਹੋ ਸਕਦੀ ਹੈ, ਮਹਿਜ ਇਸੇ ਕਰਕੇ ਵਿਰੋਧ ਹੋ ਰਿਹਾ। ਪਰ ਸੱਤਾ ਧਿਰ ਦਾ ਵਿਧਾਇਕ ਆਪਣਾ ਹੀ ਰੱਖਿਆ ਹੋਇਆ ਨੀਂਹ ਪੱਥਰ ਤੋੜ ਦੇਵੇ, ਇਹ ਸ਼ਾਇਦ ਇਹ ਵੀ 70-75 ਸਾਲਾਂ 'ਚ ਪਹਿਲੀ ਵਾਰੀ ਹੋਇਆ।
ਬਿਲਕੁਲ, ਜੋ ਵੀ ਕੰਮ ਹੋ ਰਹੇ ਨੇ ਇਦਾਂ ਦੇ, ਉਹ 70-75 ਸਾਲਾਂ ਦੇ ਵਿੱਚ ਪਹਿਲੀ ਦਫਾ ਹੋ ਰਹੇ ਨੇ। ਇਸ ਤੋਂ ਲੱਗਦਾ ਕਿ ਕਿਵੇਂ ਸਟੇਟ ਦੇ ਵਿੱਚ ਕ੍ਰਾਈਸਿਸ ਚੱਲ ਰਿਹਾ। ਔਰ ਸਭ ਤੋਂ ਵੱਡੀ ਗੱਲ ਆ, ਇੱਕ ਸਰਕਾਰ ਹੋਵੇ, ਉਸ ਸਰਕਾਰ ਦਾ MLA ਹੋਵੇ ਤੇ ਉਹਨੇ ਆਪਣੇ ਹੱਥਾਂ ਦੇ ਨਾਲ ਰੱਖਿਆ ਜਿਹੜਾ ਨੀਂਹ ਪੱਥਰ ਤੋੜ ਦਿੱਤਾ। ਪਹਿਲੀ ਗੱਲ ਤੇ ਇਹ ਪਹਿਲਾਂ ਕਹਿੰਦੇ ਸੀ ਕਿ ਨੀਂਹ ਪੱਥਰ ਜਦੋਂ ਰੱਖਾਂਗੇ, ਗੇਲੇ ਦਾ, ਮੇਲੇ ਦਾ, ਭੇਲੇ ਦਾ, ਗੇਜੇ ਦਾ, ਮੇਜੇ ਦਾ ਨਾਮ ਹੋਇਆ ਕਰੂਗਾ, ਮਜ਼ਦੂਰਾਂ ਦੇ ਨਾਮ ਹੋਣਗੇ, ਰਾਜ ਮਿਸਤਰੀ ਦੇ ਨਾਮ ਹੋਣਗੇ। ਹੁਣ ਤੇ ਆਪ ਹੀ MLA ਦੀਆਂ ਨਾਮ ਲੱਗ ਰਹੇ ਨੇ, ਫੋਟੋਆਂ ਵੀ ਲੱਗ ਰਹੀਆਂ, ਹੁਣ ਤੇ ਨਵਾਂ ਕੰਮ ਸ਼ੁਰੂ ਹੋਇਆ ਪਿਆ। ਹੁਣ ਗੱਲ ਵਜ੍ਹਾ ਕੀ ਹੈ ਕਿ ਕੋਈ 650 ਕਰੋੜ ਰੁਪਏ ਦਾ ਪ੍ਰੋਜੈਕਟ ਸੀ, 650 ਕਰੋੜ ਰੁਪਏ ਦੇ ਪ੍ਰੋਜੈਕਟ ਦੇ ਵਿੱਚੋਂ 500-550 ਕਰੋੜ ਰੁਪਈਆ ਠੇਕੇਦਾਰਾਂ ਦੇ ਖਾਤਿਆਂ ਵਿੱਚ ਪੈ ਗਏ। ਹੁਣ ਰੌਲਾ ਉਸ ਗੱਲ ਦਾ। ਹੁਣ ਸਵਾਲ ਹੈ ਕਿ 1.5 ਸਾਲ ਪਹਿਲਾਂ ਜਿਹੜੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਨੇ ਗੁਰਪ੍ਰੀਤ ਸਿੰਘ ਬੱਸੀ ਉਰਫ ਗੋਗੀ, ਉਹਨਾਂ ਨੂੰ 1.5 ਸਾਲ ਬਾਅਦ ਇਹ ਪਤਾ ਲੱਗਾ ਕਿ ਕੰਮ ਨਹੀਂ ਹੋਇਆ। ਹੈਰਾਨੀ ਦੀ ਗੱਲ ਆ ਕਿ ਕੰਮ ਤੇ ਨੀਂਹ ਪੱਥਰ ਕਦੋਂ ਰੱਖੇ ਜਾਂਦੇ ਨੇ? ਜਦੋਂ ਕੰਮ ਸ਼ੁਰੂ ਹੋ ਜਾਂਦੇ। ਨੀਂਹ ਪੱਥਰ ਇਹ ਨਹੀਂ ਰੱਖੇ ਜਾਂਦੇ ਕਿ ਮੈਂ 2023 ਦੇ ਵਿੱਚ ਨੀਂਹ ਪੱਥਰ ਰੱਖਿਆ ਤੇ ਜਾ ਕੇ 25 'ਚ ਕੰਮ ਸ਼ੁਰੂ ਹੋਊਗਾ, ਜਾਂ ਮੈਂ 24 ਦੇ ਵਿੱਚ ਰੱਖਿਆ ਤੇ 26 'ਚ ਜਾ ਕੇ ਕੰਮ ਹੋਊਗਾ। ਭਲੇ ਮਾਨਸ ਇਸ MLA ਸਾਹਿਬ ਨੂੰ ਪੁੱਛੇ ਕਿ ਜਿਸ ਦਿਨ ਤੁਸੀਂ ਨੀਂਹ ਪੱਥਰ ਰੱਖਿਆ, ਜੇ ਅਗਲੇ ਦਿਨ ਕੰਮ ਨਹੀਂ ਹੋਇਆ, ਅਗਲੇ ਹਫਤੇ ਨਹੀਂ ਹੋਇਆ, ਅਗਲੇ ਮਹੀਨੇ ਨਹੀਂ ਹੋਇਆ, ਉਸ ਤੋਂ ਅਗਲੇ ਮਹੀਨੇ ਨਹੀਂ ਹੋਇਆ, ਫਿਰ ਅਗਲੇ ਸਾਲ ਨਹੀਂ ਹੋਇਆ, ਫਿਰ 1.5 ਸਾਲ ਲੰਘ ਗਿਆ ਤੇ ਹੁਣ ਭਰਾ ਨੂੰ ਯਾਦ ਆਈ MLA ਸਾਹਿਬ ਨੂੰ ਕਿ ਮੇਰੀ ਤੇ ਸੁਣਵਾਈ ਨਹੀਂ ਹੋ ਰਹੀ, ਅਫਸਰ ਸੁਣ ਨਹੀਂ ਰਹੇ ਹੈਗੇ।
ਨਾ ਅਫਸਰਾਂ ਨੇ ਸੁਣੀ, ਕਹਿੰਦੇ ਮੁੱਖ ਮੰਤਰੀ ਸਾਹਿਬ ਬੀਜੀ ਸੀ, ਨਾ ਉਹਨਾਂ ਸੁਣੀ ਤੇ ਨਾ ਹੀ ਲੋਕਲ ਬਾਡੀ ਮਿਨਿਸਟਰ ਉਹਨਾਂ ਤੱਕ ਗੱਲ ਪਹੁੰਚੀ। ਹੁਣ ਸਵਾਲ ਹੈ ਕਿ ਇੱਕ MLA, ਤੁਸੀਂ ਇਲਾਕੇ ਦੇ ਚੁਣੇ ਹੋਏ MLA, ਜੇ ਤੁਸੀਂ ਸਮਝਦੇ ਕਿ ਮੇਰੇ ਮੁਤਾਬਕ ਕੰਮ ਨਹੀਂ ਹੋਇਆ ਜਾਂ ਮੈਂ ਲੋਕਾਂ ਦੀਆਂ ਇਸ ਪੱਖੋਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ, ਤੇ ਬੋਰਡ ਤੋੜਨ ਦੀ ਕੀ ਲੋੜ ਹੈਗੀ ਆ? ਐਮਐਲਏਸ਼ਿਪ ਹੀ ਛੱਡ ਦਿਓ। ਜੇ ਚੁਣਿਆ ਹੋਇਆ MLA ਹੀ ਆਪਣੀ ਸਰਕਾਰ ਦੇ ਵਿੱਚ ਕੰਮ ਨਹੀਂ ਕਰਵਾ ਸਕਦਾ, ਮੰਨਿਆ ਕੋਈ ਆਪੋਜੀਸ਼ਨ ਪਾਰਟੀ ਦਾ MLA ਹੋਵੇ, ਉਹ 'ਤੇ ਯਕੀਨ ਕੀਤਾ ਜਾ ਸਕਦਾ ਹੈ, ਪਰ ਜਿਸ ਦੀ ਸਰਕਾਰ ਹੋਵੇ, ਤੁਹਾਡੀ ਜੇ ਸੁਣਵਾਈ ਨਹੀਂ ਹੋ ਰਹੀ, ਕਮਜ਼ੋਰੀ ਤੁਹਾਡੀ ਕਿ ਸਰਕਾਰ ਦੀ ਕਮਜ਼ੋਰੀ? ਤੇ ਜੇ ਤੁਹਾਡੇ ਕੋਲ ਲੱਗਦਾ ਕਿ ਅਸਲ ਦੇ ਵਿੱਚ ਹੋ ਸਕਦਾ ਜਿਹੜਾ 550 ਕਰੋੜ ਰੁਪਈਆ ਠੇਕੇਦਾਰਾਂ ਨੂੰ ਦੇ ਦਿੱਤਾ ਹੋਵੇ, ਅਫਸਰਾਂ ਨੇ ਸ਼ਾਇਦ MLA ਸਾਹਿਬ ਨੂੰ ਨਾ ਦੱਸਿਆ ਹੋਵੇ, ਕਿਉਂਕਿ ਅੱਜ ਕੱਲ੍ਹ ਸਿਆਸਤ ਇਹ ਹੋ ਰਹੀ ਹੈ ਕਿ ਅਫਸਰ ਜੋ ਵੀ ਕੰਮ ਕਰਦੇ ਨੇ MLA ਨੂੰ ਦੱਸ, ਉਹ ਕਹਿੰਦੇ ਕਿ ਸਾਡਾ ਫਰਜ਼ ਹੈ ਦੱਸਣਾ ਚਾਹੀਦਾ। ਹੁਣ ਇੱਕ ਗੱਲ ਹੈ ਕਿ 1.5 ਸਾਲ ਤੋਂ ਕੰਮ ਨਹੀਂ ਹੋਇਆ ਤੇ ਅੱਜ MLA ਸਾਹਿਬ ਨੂੰ ਗੁੱਸਾ ਆ ਗਿਆ ਤੇ ਹਥੌੜਾ ਫੜ ਕੇ ਤੇ ਤੋੜਨੇ ਸ਼ੁਰੂ ਕੀਤੇ। ਅਫਸਰ ਵੀ ਉਹ 1.5 ਸਾਲ ਤੋਂ ਲੱਗੇ ਨੇ ਵੀ ਜੇ ਅਫਸਰਾਂ ਦੇ ਵਿੱਚ ਕਮੀ ਸੀ ਤੇ ਮੁੱਖ ਮੰਤਰੀ ਨੂੰ ਕਹਿ ਕੇ ਬਦਲਾ ਦਿੰਦੇ। ਜਿਸ ਦਿਨ ਤੁਸੀਂ ਇਲੈਕਸ਼ਨ ਦੇ ਵਿੱਚ ਤੁਹਾਨੂੰ ਉਮੀਦਵਾਰ ਬਣਾਇਆ ਗਿਆ, ਤੁਸੀਂ ਘੱਟੋ ਘੱਟ CM ਸਾਹਿਬ ਜਾਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਮੈਂ ਮੇਰਾ ਹਜੇ ਤੱਕ ਮੈਂ ਉਦਘਾਟਨ ਕੀਤਾ ਸੀ ਤੇ ਮੇਰਾ ਤੇ ਕੰਮ ਨਹੀਂ ਹੋਇਆ ਤੇ ਮੈਂ ਵੋਟਾਂ ਮੈਨੂੰ ਕਿਹੜੇ ਲੋਕੀ ਕਿਹੜੇ ਮੂੰਹ ਨਾਲ ਪਾ ਦੇਣਗੇ। ਇਸੇ ਕਰਕੇ ਉਹ ਆਪਣੇ ਹਲਕੇ ਚੋਂ ਵੀ ਹਾਰ ਗਏ ਨਾ। ਮੈਨੂੰ ਲੱਗਦਾ ਕਿ ਇਹ ਨਹੀਂ ਹੈ ਕਿ 1.5 ਸਾਲ ਕੰਮ ਕਿਉਂ ਨਹੀਂ ਆਇਆ। ਮੈਨੂੰ ਇਹ ਲੱਗਦਾ ਹੈਗਾ ਕਿ 550 ਕਰੋੜ ਰੁਪਈਆ ਜਿਹੜਾ ਠੇਕੇਦਾਰਾਂ ਦੇ ਬੈਂਕਾਂ ਦੇ ਚਲੇ ਗਏ, ਰੌਲਾ ਉੱਥੇ ਹੋਣਾ ਵੀ ਮੈਨੂੰ ਪੁੱਛਿਆ ਕਿਉਂ ਨਹੀਂ। ਜੇ ਅਫਸਰ ਮਾੜੇ ਸੀ ਤੇ ਅਫਸਰ ਬਦਲ ਦੇਣੇ ਚਾਹੀਦੇ ਸੀ, ਚਾਹੇ ਉਹ ਜਿਹੜੇ ਵੀ ਸੰਬੰਧਿਤ ਡਿਪਾਰਟਮੈਂਟ ਦੇ, ਚਾਹੇ ਉਹ ਜ਼ਿਲ੍ਹਾ ਪ੍ਰਸ਼ਾਸਨ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਜਾਂ ਹੋਰ ਵੀ ਜਿਹੜੇ ਵੀ ਰੈਲੇਵੈਂਸ ਡਿਪਾਰਟਮੈਂਟ ਸੀ, ਰੈਲੇਵੈਂਟ ਡਿਪਾਰਟਮੈਂਟ ਸੀ, ਉਹ ਅਫਸਰ ਬਦਲ ਦੇਣੇ ਚਾਹੀਦੇ। ਘੱਟੋ ਘੱਟ ਤੁਸੀਂ ਲੋਕਲ ਬਾਡੀ ਮਿਨਿਸਟਰ ਨੂੰ ਜਾ ਕੇ, ਘੱਟੋ ਘੱਟ ਤੁਸੀਂ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਤੇ ਆ ਕੇ ਮਿਲਦੇ ਨਾ ਕਿ ਜਨਾਬ ਅਫਸਰ ਕੰਮ ਨਹੀਂ ਕਰ ਰਹੇ, ਪੈਸਾ ਆਇਆ ਹੋਇਆ, ਪੈਸਾ ਖਰਾਬ ਹੋ ਗਿਆ। ਹੁਣ ਉਹ ਕਹਿ ਰਹੇ ਨੇ ਕਿ ਮੈਂ ਜੀ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਉਠਾਇਆ ਸੀ ਕਿ ਇਸ ਮਸਲੇ ਦੀ CBI ਦੀ ਜਾਂਚ ਕੀਤੀ ਜਾਵੇ।
ਜੀ, ਜੋ ਵਿਧਾਨ ਸਭਾ ਦੀ ਕਮੇਟੀਆਂ ਬਣੀਆਂ ਉਹਨਾਂ ਦੇ ਵਿੱਚ ਕਹਿੰਦੇ ਨੇ।
ਹਾਂ, ਤੇ ਜੇ ਤੁਸੀਂ CBI ਦੀ ਜਾਂਚ ਮੰਗ ਰਹੇ ਹੋ, ਤੁਹਾਡੀ ਵਿਜੀਲੈਂਸ ਕਿੱਥੇ ਹੈ? ਤੁਸੀਂ ਤੇ CBI ਦੀ ਤਾਂ ਸੈਂਟਰ ਦੀ ਏਜੰਸੀ ਹੈ, ਤੁਹਾਡੀ ਪੰਜਾਬ ਪੁਲਿਸ, ਤੁਹਾਡੀ ਜਿਹੜੀ ਆਪਣੀ ਸਟੇਟ ਵਿਜੀਲੈਂਸ ਹੈ, ਜਿਨ੍ਹਾਂ ਨੇ ਬਹੁਤ ਸਾਰੇ ਕਾਂਗਰਸੀ ਫੜ ਕੇ ਅੰਦਰ ਦਿੱਤੇ ਨੇ, ਤੇ ਉਹਨਾਂ ਨੂੰ ਕਹਿ ਦਿੰਦੇ। ਲੁਧਿਆਣੇ ਦਾ ਵਿਜੀਲੈਂਸ ਚੁੱਪ ਕਰਕੇ ਬੈਠਾ ਰਹੇ ਜਾਂ ਸਟੇਟ ਦਾ ਵਿਜੀਲੈਂਸ ਚੁੱਪ ਆ? ਮੈਨੂੰ ਇਹ ਲੱਗਦਾ ਕਿ ਗੱਲ ਕੋਈ ਹੋਰ ਆ, ਰੌਲਾ ਕੋਈ ਹੋਰ ਆ। ਉਹ ਰੌਲਾ ਸ਼ਾਇਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੋਊਗਾ, ਲੋਕਲ ਬਾਡੀ ਮਹਿਕਮੇ ਨੂੰ ਵੀ ਪਤਾ ਹੋਊਗਾ, ਰੌਲਾ ਹੋਰ ਚੀਜ਼ ਦਾ। ਜਿਹੜੀਆਂ ਅੱਜ ਤੋੜ ਕੇ ਜਿਹੜਾ ਨੀਂਹ ਪੱਥਰ ਤੋੜਿਆ ਨਾ, ਉਹਦੀ ਵਜ੍ਹਾ ਜਾਣਨੀ ਚਾਹੀਦੀ ਔਰ ਸਰਕਾਰ ਨੂੰ ਦੱਸਣਾ ਚਾਹੀਦਾ। ਹੁਣ ਕਹਿ ਰਹੇ ਕਿ ਸਰਕਾਰ ਸਾਡੀ ਚੰਗੀ ਆ, ਅਫਸਰ ਮਾੜੇ ਨੇ। ਅਫਸਰ ਹੀ ਸਰਕਾਰ ਹੁੰਦੇ ਨੇ। ਜੇ ਕੰਮ ਨਹੀਂ ਲੈ, ਘੱਟੋ ਘੱਟ ਉਹਨਾਂ ਜਿਹੜੇ ਚਿਹਰੇ ਨੇ ਅਫਸਰ, ਉਹਨਾਂ ਦੇ ਚਿਹਰੇ ਤੇ ਬੇਨਕਾਬ ਕਰੋ ਕਿ ਕਿੰਨਾ ਨੇ ਬਿਨਾਂ ਪਰਮਿਸ਼ਨ ਜਾਂ ਕੰਮ ਨਹੀਂ ਹੋਇਆ 550 ਕਰੋੜ ਰੁਪਏ। ਔਰ ਪਹਿਲੀ ਗੱਲ, ਜੇ ਤੇ ਕੰਮ ਹੋਇਆ ਨਹੀਂ ਤੇ ਠੇਕੇਦਾਰਾਂ ਦੇ ਖਾਤਿਆਂ 'ਚ ਕਿਵੇਂ ਪੈਸੇ ਚਲ ਗਏ ਹੈਗੇ ਨੇ, ਇਹ ਵੀ ਇੱਕ ਜਾਂਚ ਦਾ ਵਿਸ਼ਾ। ਇਹਦੇ ਜੇ ਚੰਗੀ ਤਰ੍ਹਾਂ ਜਾਂਚ ਹੋ ਜੇ ਤਾਂ ਬਹੁਤ ਕੁਝ ਨਿਕਲੂਗਾ। ਹਲੇ ਤੇ ਇੱਕੋ ਹੀ ਗੁੰਝਲ ਹੈ ਨਾ ਕਿ ਨੀਂਹ ਪੱਥਰ ਤੋੜਿਆ, ਉਹਦੇ ਪਿੱਛੇ ਜਿਹੜੀ ਕਹਾਣੀ ਨਾ, ਉਹ ਕਹਾਣੀ ਜਿਹੜੀ ਆ ਉਹ ਪੜ੍ਹਨ ਦੀ ਲੋੜ ਆ, ਉਹ ਕਹਾਣੀ ਸੁਣਨ ਦੀ ਲੋੜ ਆ ਤੇ ਉਹ ਕਹਾਣੀ ਲੱਭਣ ਦੀ ਲੋੜ ਆ। ਉਹ ਬਹੁਤ ਕੁਝ ਮਸਾਲਾ ਨਿਕਲੂਗਾ ਜੇ ਸਰਕਾਰ ਦੀ ਨੀਅਤ ਚੰਗੀ ਹੋਈ ਜਾਂ ਡਿਪਾਰਟਮੈਂਟ ਦੀ ਨੀਅਤ ਚੰਗੀ ਹੋਈ। ਹੋ ਸਕਦਾ ਕਿ ਸਵੇਰ ਤੱਕ ਜਿਹੜਾ ਨੀਂਹ ਪੱਥਰ ਆ, ਜੇ MLA ਸਾਹਿਬ ਨੂੰ ਗੁੱਸਾ ਚੜ੍ਹਿਆ ਹੈਗਾ, ਘਰੋਂ ਹਥੌੜਾ ਲਿਆਂਦਾ ਜਾਂ ਮਾਰਕੀਟ ਤੋਂ ਉਹਨਾਂ ਜਿਹੜਾ ਹਥੌੜਾ ਲਿਆਂਦਾ ਹੈਗਾ, ਉਹਦੇ ਨਾਲ ਨੀਂਹ ਪੱਥਰ ਤੋੜਤਾ ਜਿਹੜਾ ਉਹਨਾਂ ਨੇ ਖੁਦ ਹੀ ਆਪਣੇ ਹੱਥੀਂ ਰੱਖਿਆ ਸੀ। ਇਹ ਕੱਲ੍ਹ ਤੱਕ ਬੜੀ ਸਾਰੀ ਜਿਹੜੀ ਸਥਿਤੀ ਸਪਸ਼ਟ ਆ ਜਾਊਗੀ। ਔਰ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਤੇ ਇਸ ਤੇ ਉਹਨਾਂ ਨੇ ਟਵੀਟ ਵੀ ਕਰ ਦਿੱਤਾ ਹੈਗਾ। ਆਪੋਜੀਸ਼ਨ ਪਾਰਟੀ ਨੂੰ ਤਾਂ ਮੌਕਾ ਮਿਲਣਾ ਚਾਹੀਦਾ ਹੈਗਾ ਨਾ, ਤੇ ਉਹ ਮੌਕਾ ਜਿਹੜਾ ਵਾ aam aadmi party ਦੇ ਇਸ ਵਿਧਾਇਕ gurpreet singh gogi ਹੋਣਾਂ ਨੇ ਦੇ ਦਿੱਤਾ ਹੈਗਾ।
ਬੜੇ ਵਿਧਾਇਕ ਹੈ ਜਿਨ੍ਹਾਂ ਨੇ ਮੌਕੇ ਦਿੱਤੇ ਹੈ, ਪਹਿਲਾਂ ਕੁੰਵਰ ਵਿਜੇ ਪ੍ਰਤਾਪ, ਫਿਰ ਅਜੇ ਗੁਪਤਾ ਜਿਹੜੇ ਡਾਕਟਰ ਨੇ ਉਧਰ ਅੰਮ੍ਰਿਤਸਰ ਵਾਲੇ ਪਾਸਿਓਂ, ਹੁਣ ਇਹ MLA। ਹਾਲਾਂਕਿ ਥੋੜੇ ਦਿਨ ਪਹਿਲਾਂ ਵਿਧਾਇਕਾਂ ਨਾਲ ਜਿਹੜੀ ਲੰਮੀ ਚੌੜੀ ਗੁਫ਼ਤਗੂ ਹੋਈ ਮੁੱਖ ਮੰਤਰੀ ਸਾਹਿਬ ਦੀ, ਉਸ ਦੇ ਵਿੱਚ ਇੱਕ ਵਿਸ਼ੇਸ਼ ਤੌਰ ਤੇ ਹਦਾਇਤ ਦਿੱਤੀ ਗਈ ਕਿ ਪਾਰਟੀ ਪੱਧਰ ਤੇ ਜਾਂ ਸਰਕਾਰ ਦੇ ਵਿੱਚ ਕਿਸੇ ਦਾ ਕੋਈ ਗਿਲਾ ਸ਼ਿਕਵਾ ਹੈ ਨਾ, ਉਹ ਪਾਰਟੀ ਦੇ ਅੰਦਰ ਜ਼ਰੂਰ ਦੱਸੋ, ਬਾਹਰ ਖਿਲਾਰਾ ਨਾ ਪਾਓ। ਪਰ ਇਹ ਪਹਿਲੇ ਵਿਧਾਇਕ ਹੋ ਗਏ ਉਸ ਮੀਟਿੰਗ ਤੋਂ ਬਾਅਦ ਜਿਨ੍ਹਾਂ ਨੇ ਸ਼ਰੇਆਮ ਕਹਿ ਦਿੱਤਾ ਕਿ ਨਹੀਂ ਜੀ, ਸਰਕਾਰ 'ਚ ਗੱਲ ਠੀਕ ਨਹੀਂ ਚੱਲਦੀ, ਕੰਮ ਨਹੀਂ ਹੁੰਦੇ, ਸੁਣਦੇ ਨਹੀਂ ਅਫਸਰ।
ਨਹੀਂ, ਇਹੀ ਹੈ ਨਾ ਵੀ ਗੈਪ ਨਾ ਕਿਤੇ ਨਾ ਕਿਤੇ ਜੇ MLA ਦੀ ਨਹੀਂ ਸੁਣੀ ਜਾ ਰਹੀ, ਔਰ ਜੇ ਇਸ ਕਰਕੇ ਤਾਂ ਸਭ ਤੋਂ ਵੱਡੀ ਸਵਾਲ ਹੁਣ ਜਿਹੜੀ ਮੈਂ ਉਹ ਆਪਾਂ ਉਸ ਤੇ ਵੀ ਗੱਲ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨੇ ਪਾਇਆ, ਸੱਤਾ ਚੋਂ ਆਉਣ ਤੋਂ ਪਹਿਲਾਂ aam aadmi party VIP culture ਦੇ ਸਖਤ ਖਿਲਾਫ ਸੀ। ਆਪ ਵਾਲੇ ਖੁਦ ਕਹਿੰਦੇ ਸੀ ਕਿ ਅਸੀਂ ਕੋਈ ਵੀ ਨੀਂਹ ਪੱਥਰ ਨਹੀਂ ਰੱਖਾਂਗੇ, ਸਗੋਂ ਕੰਮ ਕਰਕੇ ਦਿਖਾਵਾਂਗੇ। ਲੁਧਿਆਣਾ ਤੋਂ MLA gurpreet gogi ਵੱਲੋਂ ਝੂਠ ਦਾ ਨੀਂਹ ਪੱਥਰ ਹਟਾਇਆ ਗਿਆ ਕਿਉਂਕਿ ਉਹ ਕੰਮ ਨਹੀਂ ਕਰ ਪਾਏ। ਗੋਗੀ ਜੀ, ਮੈਂ ਆਸ ਕਰਦਾ ਕਿ ਜਿੱਥੇ ਜਿੱਥੇ ਵੀ ਪੰਜਾਬ ਵਿੱਚ ਝੂਠ ਦੇ ਨੀਂਹ ਪੱਥਰ ਰੱਖੇ ਗਏ ਨੇ, ਤੁਸੀਂ ਖੁਦ ਕਹੀ ਲੈ ਕੇ ਢਾਓਗੇ। ਮੇਰੇ ਮਨ ਵਿੱਚ ਤੁਹਾਡੇ ਲਈ ਪਹਿਲਾਂ ਵੀ ਕਦਰ ਹੈ ਤੇ ਹੋਰ ਵੀ ਕਦਰ ਵਧੇਗੀ। ਗੋਗੀ ਜੀ, ਨੀਂਹ ਪੱਥਰ ਵੀ ਢਾਓ ਤੇ ਮੁੱਖ ਮੰਤਰੀ ਦੇ ਝੂਠੇ ਪ੍ਰਚਾਰ ਦੇ ਨੀਂਹ ਪੱਥਰ ਵੀ ਢਾਓ। ਇਹ ਉਹਨਾਂ ਨੇ ਫੋਟੋ ਪਾਈ ਆ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ। ਹੁਣ ਇਹ ਜਿਹੜਾ ਦੂਜਾ ਸਵਾਲ ਆ ਗਿਆ ਨਾ ਕਿ MLA ਜਿਹੜੇ ਨੇ ਪਿੱਛੇ ਜੇ ਮਿਲੇ, ਕਿਉਂਕਿ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ 13 ਹੱਥ ਨਹੀਂ ਦਿੱਤੇ, ਉਹ ਇਹਨਾਂ ਨੇ ਕੀ ਕਿ ਪ੍ਰਸ਼ਾਸਨ ਤੇ ਗੁੱਸਾ ਕੱਢ ਦਿੱਤਾ, ਕਈਆਂ ਨੇ ਪੁਲਿਸ ਵਾਲਿਆਂ ਤੇ ਗੁੱਸਾ ਕੱਢ ਦਿੱਤਾ, ਕਈਆਂ ਨੇ BDPO, ਤਹਿਸੀਲਦਾਰ, SDM, DC, SSP, SHO ਕਿ ਸਾਡੇ ਮੁਤਾਬਕ ਲੱਗੇ ਨਹੀਂ ਤੇ ਕੰਮ ਨਹੀਂ ਹੋਇਆ। ਉਹ ਤੇ ਬਹੁਤ ਵੱਡੇ ਪੱਧਰ ਤੇ ਬਦਲ ਦਿੱਤੇ ਗਏ ਨੇ ਅਫਸਰ। ਕਈ ਤੇ ਵੀ ਜਿਹੜੇ ਦਾਗੀ ਅਫਸਰ ਉਹ ਵੀ aam aadmi party ਦੇ ਜਿਹੜੇ MLA ਨੇ ਉਹਨਾਂ ਨੇ ਲਵਾ ਲਏ ਹੈਗੇ ਨੇ। ਹੁਣ ਆਹ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ MLA ਨੇ ਨੀਂਹ ਪੱਥਰ ਤੋੜਿਆ, ਇਸ ਮਸਲੇ ਦੇ ਵਿੱਚ ਕੀ ਪੰਜਾਬ ਸਰਕਾਰ ਜਾਂ aam aadmi party ਸਰਕਾਰ ਇਹ ਗੱਲ ਕਰੇਗੀ, ਲੋਕਾਂ ਨੂੰ ਦੱਸੇਗੀ ਕਿ ਤੁਹਾਡੇ MLA ਨੂੰ ਕਿਉਂ ਗੁੱਸਾ ਹੈ? ਇਹਦੇ ਨਾਲ ਲਾਜ਼ਮੀ ਤੌਰ ਤੇ ਸਰਕਾਰ ਦੀ ਕਿਰਕਰੀ ਹੋਈ। ਇੱਕ ਸਰਕਾਰ ਦੀ ਕਿਰਕਰੀ ਕਿਹੜੇ MLA ਨੇ ਨਹੀਂ ਕਰਵਾਈ? ਚਾਹੇ ਉਹਦੇ 'ਚ ਤੁਸੀਂ ਕਟਾਰੂ ਚੱਕ ਦਾ ਲਾਲਚੰਦ ਕਟਾਰੂ ਚੱਕ ਲੈ ਲਓ, ਚਾਹੇ ਉਹਦੇ 'ਚ ਬਲਕਾਰ ਸਿੰਘ ਲੈ ਲਓ, ਚਾਹੇ ਉਹਦੇ 'ਚ ਚੇਤਨ ਸਿੰਘ ਜੌੜਾ ਮਾਜਰਾ ਲੈ ਲਓ, ਚਾਹੇ ਉਹਦੇ 'ਚ ਹਰਮੀਤ ਸਿੰਘ ਪਠਾਨ ਮਾਜਰਾ ਲੈ ਲਓ, ਚਾਹੇ ਉਹਦੇ 'ਚ ਦੇਵ ਮਾਨ ਲੈ ਲਓ, ਵਿਜੇ ਸਿੰਗਲਾ ਲੈ ਲਓ, ਫੌਜਾ ਸਿੰਘ ਸਰਾਰੀ ਲੈ ਲਓ, ਬਹੁਤ ਸਾਰੇ MLA ਨੇ ਜਿਨ੍ਹਾਂ ਨੇ ਚੰਦ ਚਾੜ੍ਹੇ ਨੇ। ਤੇ ਇਹ ਪਹਿਲੀ ਗੱਲ ਨਹੀਂ ਹੈਗੀ, ਇਹ ਤੇ ਬਹੁਤ ਕਹਾਣੀ ਬਣ ਗਈ ਨਾ ਹੁਣ ਤੇ ਰੋਜ਼ ਹੀ ਕੋਈ ਨਾ ਕੋਈ MLA ਚੜ੍ਹ। ਅੱਜ ਵੀ ਬਠਿੰਡੇ ਦੇ ਵਿੱਚ ਇੱਕ MLA ਸਰਕਾਰੀ ਮੀਟਿੰਗ ਹੈ, ਉਸ ਸਰਕਾਰੀ ਮੀਟਿੰਗ ਦੇ ਵਿੱਚ ਉਹਨੇ ਆਪਣੇ ਮੁੰਡੇ ਨੂੰ ਬਿਠਾ ਲਿਆ। ਰੂਲ ਨਹੀਂ ਕਹਿੰਦੇ ਹੈਗੇ ਕਿ ਕਿਉਂਕਿ ਲੋਕਾਂ ਨੇ MLA ਨੂੰ ਚੁਣਿਆ, ਮੁੰਡੇ ਦੇ ਪਿਓ ਨੂੰ ਚੁਣਿਆ, ਮੁੰਡਾ ਬੈਠਾ ਹੈਗਾ, ਉਹ ਆਪੋਜੀਸ਼ਨ ਪਾਰਟੀ ਵਾਲੇ ਫੋਟੋਆਂ ਵਾਇਰਲ ਕਰ ਰਹੇ ਨੇ। ਹੁਣ ਆਹ ਜਿਹੜਾ ਗੁਰਪ੍ਰੀਤ ਗੋਗੀ ਵਾਲਾ ਮਸਲਾ ਹੈਗਾ, ਦੇਖਦੇ ਇਸ ਮਸਲੇ ਦੇ ਵਿੱਚ ਕੀ ਸਰਕਾਰ ਦੀ ਕਿਰਕਰੀ ਹੋਈ ਆ। ਕੁੰਵਰ ਵਿਜੇ ਪ੍ਰਤਾਪ ਦਾ ਤੁਸੀਂ ਜ਼ਿਕਰ ਕੀਤਾ, ਉਹ ਵੀ ਜਦੋਂ ਸਵਾਲ ਖੜੇ ਕਰਦੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵਾਰ ਨਿਸ਼ਾਨੇ ਲਾਏ, ਉਹਨਾਂ ਨੇ ਦਿੱਲੀ ਜਿਹੜੀ ਹਾਈ ਕਮਾਂਡ ਬੈਠੀ ਉਹਨਾਂ ਤੇ ਲਾਏ, ਉਹਨਾਂ ਤੇ ਇਹ ਕਹਿੰਦੇ ਕਿ ਕੇਜਰੀਵਾਲ ਦੇ ਖਿਲਾਫ ਜਿਨ੍ਹਾਂ ਨੇ ਸਬੂਤ ਦਿੱਤੇ ਉਹ ਬਾਹਰਲੇ ਦੇਸ਼ਾਂ 'ਚ ਘੁੰਮਦੇ ਨੇ, ਨਸ਼ਾ ਵਿਕਾਉਂਦੇ ਪੁਲਿਸ ਵਾਲੇ, ਉਹਨਾਂ ਨੇ ਦੱਸ ਦਿੱਤਾ ਸੀ। ਹੁਣ ਇਹ ਗੁਰਪ੍ਰੀਤ ਵਾਲਾ ਗੋਗੀ ਸਾਹਿਬ ਵਾਲਾ ਗੱਲ ਆ ਗਈ। ਇਹਦਾ ਮਤਲਬ ਹੈ ਕਿ ਇੱਕ ਤੇ ਇਹਨਾਂ ਨੂੰ ਸਰਕਾਰ ਚਲਾਉਣ ਦਾ ਨਹੀਂ ਪਤਾ, MLAs ਨੂੰ ਕੰਮ ਕਿਵੇਂ ਲਏ ਜਾਂਦੇ ਨੇ, ਔਰ ਦੂਜਾ ਜੇ ਉਹਨਾਂ ਦੇ ਹਲਕੇ ਦੇ ਵਿੱਚ ਹੁਣ ਵੇਖੋ ਇਸ ਹਲਕੇ ਚੋਂ ਨਿਕਲੋ ਕਿ ਉਹ ਗੱਲ ਵੀ ਆਪਣੀ ਹੋਈ ਆ, ਕਹਿੰਦੇ ਅਸੀਂ ਲੁਧਿਆਣੇ ਵਾਲੇ ਵੈਸੇ ਇਕੱਠੇ ਹੀ ਆ, ਬਾਕੀ ਕਿਉਂਕਿ ਬੁੱਢਾ ਨਾਲਾ ਸਿਰਫ ਲੁਧਿਆਣਾ ਪੱਛਮੀ ਚੋਂ ਨਹੀਂ ਨਿਕਲਦਾ, ਬਾਕੀ ਹਲਕਿਆਂ ਚੋਂ ਵੀ ਨਿਕਲਦਾ ਹੈਗਾ, ਉਹ ਚੁੱਪ ਨੇ। ਤੇ ਮੈਨੂੰ ਲੱਗਦਾ ਕਿ ਜਿਹੜਾ ਨੀਂਹ ਪੱਥਰ ਤੋੜਿਆ ਜਾਂ ਜਿਹੜੇ ਹੱਥਾਂ ਦੇ ਨਾਲ ਨੀਂਹ ਪੱਥਰ ਲਾਇਆ, ਉਹ ਕੋਈ ਮਾਜਰਾ ਹੋਰ ਆ, ਉਹ ਸਾਰੀ ਜਨਤਾ ਨੂੰ ਪਤਾ ਕਿ ਆਖਿਰ ਮਾਜਰਾ ਕੀ ਆ। ਔਰ ਜੇ ਵਾਕਈ MLA ਸਾਹਿਬ ਉਹਨਾਂ ਨੂੰ ਲੱਗਦਾ ਕਿ ਕੰਮ ਨਹੀਂ ਹੋਏ ਤੇ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਖੁਦ ਲਿਖਤੀ ਤੌਰ ਤੇ ਵਿਜੀਲੈਂਸ ਕੋਲ ਸ਼ਿਕਾਇਤ ਦੇਣੀ ਚਾਹੀਦੀ ਹੈ ਤੇ ਆਪੇ ਸੱਚ ਦਾ ਸੱਚ ਬਾਹਰ ਹੋ ਜਾ। ਪਰ ਮੁੱਖ ਮੰਤਰੀ ਭਗਵੰਤ ਮਾਨ ਉਹ ਕਹਿੰਦੇ ਬੀਜੀ ਨੇ, ਨਾਰਾਜ਼ਗੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੈ ਜਾਂ ਅਫਸਰਾਂ ਦੇ ਨਾਲ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜੀ, ਜਿੱਥੇ ਤੱਕ ਰਹੀ ਗੱਲ ਇਸ ਮਸਲੇ ਦੀ, ਦੇਖਦੇ ਹਾਂ ਪੜਤਾਲ ਚੁੱਕੀ ਜੇ ਹੁੰਦੀ ਵੀ ਹੈ। ਪਹਿਲੀ ਗੱਲ ਤੇ ਪੜਤਾਲ ਹੁੰਦੀ ਹੈ ਕਿ ਨਹੀਂ ਇਹ ਸਵਾਲ ਹੈ, ਜੇ ਹੁੰਦੀ ਹੈ ਤਾਂ ਕੀ ਸੱਚ ਸਾਹਮਣੇ ਆਉਂਦਾ ਹੈ। ਦੂਜਾ ਮਸਲਾ ਹੈ ਕਿ ਪੰਜਾਬ ਸਰਕਾਰ ਨੂੰ ਇੱਕ ਨੋਟਿਸ ਹੁੰਦਾ ਹੈ, ਹਾਈ ਕੋਰਟ ਤੱਕ ਪਹੁੰਚ ਕੀਤੀ ਸੀ ਦਲਜੀਤ ਕਲਸੀ ਨੇ। ਦਲਜੀਤ ਕਲਸੀ ਉਹਨਾਂ ਵਿੱਚੋਂ ਇੱਕ ਨੇ ਜਿਹੜੇ ਡਿਬਰੂਗੜ੍ਹ ਦੇ ਵਿੱਚ ਡਿਟੈਂਸ਼ਨ ਦੇ ਵਿੱਚ ਨੇ, ਜਾਂ ਕਹਿ ਲਈਏ ਕਿ ਉਹਨਾਂ ਦਾ ਵੀ NSA ਵਧਾ ਦਿੱਤਾ ਗਿਆ। ਹੁਣ ਉਸ ਨੂੰ ਚੈਲੰਜ ਕਰਦੇ ਇੱਕ ਪਟੀਸ਼ਨ ਪੈਂਦੀ ਹੈ, ਸੁਣਵਾਈ ਹੋਈ, ਉਹ ਸੁਣਵਾਈ ਦੇ ਦੌਰਾਨ ਕੀ ਕੁਝ ਸਾਹਮਣੇ ਨਿਕਲ ਕੇ ਆਇਆ ਤੇ ਹਾਈ ਕੋਰਟ ਨੇ ਕੀ ਕਿਹਾ ਪੰਜਾਬ ਸਰਕਾਰ ਨੂੰ?
ਦੇਖੋ, ਇਸ ਮਸਲੇ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਟੀਸ਼ਨ ਪਾਈ ਗਈ। ਉਸ ਪਟੀਸ਼ਨ ਦੇ ਵਿੱਚ ਇਹ ਗਿਆ ਕਿ ਸਰਕਾਰ ਨੇ ਸਰਾਸਰ ਜਿਹੜਾ ਧੱਕਾ ਕੀਤਾ ਹੈਗਾ, ਜਿਹੜਾ NSA 3 ਮਹੀਨੇ ਦਾ ਸਰਕਾਰ ਨੇ ਪਹਿਲਾਂ 1 ਸਾਲ ਦਾ ਕੀਤਾ, ਫਿਰ 1 ਸਾਲ ਦਾ ਵਧਾ ਦਿੱਤਾ ਗਿਆ, ਔਰ ਜਿਹੜੀਆਂ ਸਰਕਾਰ ਨੇ ਤਰਕ ਦਿੱਤੇ, ਦਲੀਲਾਂ ਦਿੱਤੀਆਂ, ਉਹ ਗਲਤ ਦਿੱਤੀਆਂ ਗਈਆਂ। ਹੁਣ ਕਹਿੰਦੇ ਕਿ ਸਰਕਾਰ ਨੇ ਕਿਹਾ ਕਿ daljit singh kalsi ਜੀ ਉਹਦੇ ਨਾਲ ਗਿਆ ਸੀ ਜੀ, ਦੀਪ ਸਿੱਧੂ ਦੇ ਨਾਲ ਦੇਖਿਆ ਗਿਆ, ਜਿਸ ਦਿਨ ਅੰਮ੍ਰਿਤਪਾਲ ਨੇ ਅਹੁਦਾ ਗੱਦੀ ਲਈ ਆ, ਇਹ ਉੱਥੇ ਦੇਖਿਆ ਗਿਆ ਜਾਂ ਭਾਸ਼ਣ ਦਿੱਤੇ ਗਏ ਨੇ। ਹੁਣ ਕੋਈ ਪ੍ਰੋਗਰਾਮ ਪੰਜਾਬ ਦੇ ਵਿੱਚ ਹੋ ਰਹੇ ਤੇ ਇਦਾਂ ਦੇ ਉੱਥੇ ਬਹੁਤ ਸਾਰੇ ਲੋਕ ਗਏ ਸੀ, ਸਾਰਿਆਂ ਨੂੰ NSA ਲਗਾ ਕੇ ਤੇ ਥੋੜਾ ਤੁਸੀਂ ਜੇਲ੍ਹ 'ਚ ਭੇਜ ਸਕਦੇ।
ਹੁਣ ਉਹ ਜਿਹੜੇ ਲਿੰਕ ਜਿਹੜੇ ਜੋੜੇ ਗਏ ਨੇ ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਜੋੜੇ ਨੇ, ਜਾਂ ਦਲਜੀਤ ਸਿੰਘ ਕਲਸੀ ਜਾਂ ਬਾਕੀਆਂ ਦੇ ਸਾਰਿਆਂ ਦੇ ਲਗਭਗ ਕੇਸ ਲੱਗੇ ਨੇ, ਉਹਨਾਂ ਕੇਸਾਂ ਦੀ ਅੱਜ ਸੁਣਵਾਈ ਹੋਈ ਹੈ ਤੇ ਉਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਨੋਟਿਸ ਕਰ ਦਿੱਤਾ ਕਿ 3 ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਦਿਓ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੇ 200 ਪੇਜ ਦਾ ਪਹਿਲਾਂ ਵੀ ਇਹ ਜ਼ਿਕਰ ਕੀਤਾ ਹੈ ਕੇਸ ਦੇ ਵਿੱਚ, ਉਹ 200 ਪੇਜ ਪੜ੍ਹ ਲਓ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਹੈਰਾਨੀ ਹੁੰਦੀ ਆ ਕਿ ਕਿਵੇਂ ਕਿਹੋ ਜਿਹੀਆਂ ਦਲੀਲਾਂ ਦਿੱਤੀਆਂ ਹੈਗੀਆਂ ਨੇ। ਧੱਕੇ ਵਾਲੀਆਂ ਦਲੀਲਾਂ ਨੇ ਕਿ ਬੰਦੇ ਨੂੰ ਫਸਾਉਣਾ ਹੋਵੇ ਤੇ ਧੱਕੇ ਵਾਲੀਆਂ ਦਲੀਲਾਂ ਦਿੱਤੀਆਂ ਕਿ ਕੋਈ ਬੰਦਾ ਖੜਾ ਕੋਈ ਅਮਰੀਕਾ ਤੋਂ ਫੇਸਬੁੱਕ ਤੇ ਲਿਖੀ ਜਾ ਰਿਹਾ ਜੀ ਇਹ ਵਾਲਾ ਜੀ ਮਸਲਾ ਖਰਾਬ ਹੋ ਜਾਊਗਾ। ਮਤਲਬ ਪੰਜਾਬ ਦੀ ਕਾਨੂੰਨ ਵਿਵਸਥਾ ਖੁਦ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਇਦਾਂ ਦੇ ਡਰਾਮੇ ਰਚ ਰਹੀਆਂ ਹੈਗੀਆਂ ਨੇ। ਇਸ ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਨੂੰ ਵੱਖਵਾਦੀ ਦੇ ਤੌਰ ਤੇ ਸਰਕਾਰੀ ਏਜੰਸੀਆਂ ਦੇਖਦੀਆਂ ਰਹੀਆਂ ਜਾਂ ਸਰਕਾਰਾਂ ਦੇਖਦੀਆਂ ਰਹੀਆਂ, ਉਹਨੂੰ ਪੰਜਾਬ ਦੀ ਜਨਤਾ ਨੇ 3 ਵਾਰ MP ਬਣਾਤਾ, ਉਹਦੇ ਨਾਲ ਕੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ? ਜਾਂ ਉਸ ਤੋਂ ਪਹਿਲਾਂ ਕੀ ਪੰਜਾਬ ਦਾ ਮਾਹੌਲ ਜਾਂ ਹੁਣ ਕੀ ਪੰਜਾਬ ਦਾ ਮਾਹੌਲ ਖਰਾਬ? ਸਿਰਫ ਤੇ ਫਿਰ ਪੁਲਿਸ ਵਾਲਿਆਂ ਨੇ ਕੁਰਸੀਆਂ ਲੈਣੀਆਂ ਹੁੰਦੀਆਂ, ਸਰਕਾਰਾਂ ਨੇ ਆਪਣੀ ਸਿਆਸਤ ਕਰਨੀ ਹੁੰਦੀ ਹੈ, ਇਸ ਕਰਕੇ dibrugarh jail ਦੇ ਵਿੱਚ ਭੇਜ ਦਿੱਤੇ। ਡਿਬਰੂਗੜ੍ਹ ਜਿਹੜਾ NSA ਲਗਾ ਕੇ ਭੇਜੇਗੀ ਨਾ, ਹਾਂ ਅੰਮ੍ਰਿਤਪਾਲ ਸਿੰਘ ਦਾ ਜਿੱਥੋਂ ਤੱਕ ਸਵਾਲ ਆ ਉਹਦਾ ਕੇਸ ਹੋਰ ਆ, ਬਾਕੀ ਜਿਹੜੇ 6-7 ਜਣੇ ਉਹਨਾਂ ਦਾ ਕੇਸ ਹੋਰ ਆ। ਲੇਕਿਨ ਸਰਕਾਰ, ਦੋਨੇ ਸਰਕਾਰਾਂ, ਸੂਬਾ ਸਰਕਾਰ ਵੀ ਔਰ ਸੈਂਟਰ ਸਰਕਾਰ ਇਸ ਮਸਲੇ ਦੇ ਵਿੱਚ ਸਿਆਸਤ ਕਰ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਨੋਟਿਸ ਦਿੱਤਾ, ਜਵਾਬ ਮੰਗਿਆ, ਪੰਜਾਬ ਸਰਕਾਰ ਆਪਣਾ ਕੀ ਪੱਖ ਰੱਖਦੇ ਨੇ ਔਰ ਸੈਂਟਰ ਸਰਕਾਰ ਕੀ ਪੱਖ ਰੱਖਦੇ। ਪਰ NSA case ਦੇ ਮਸਲੇ ਦੇ ਵਿੱਚ ਦੋਨੇ ਸਰਕਾਰਾਂ ਦੀ ਇਕੱਠੀ ਰਾਏ ਜੀ ਲੱਗਦੀ ਆ। ਉਹ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਮਹਿਸੂਸ ਕਰਦਾ, ਉਹ ਬਾਕੀ ਲੋਕ ਵੀ ਮਹਿਸੂਸ ਕਰ ਰਹੇ ਨੇ। ਔਰ ਉਹਨਾਂ ਨੇ ਪਰਿਵਾਰਕ ਖਡੂਰ ਸਾਹਿਬ ਦੇ ਲੋਕਾਂ ਨੇ ਤਾਂ ਫਤਵਾ ਦਿੱਤਾ ਹੋਇਆ ਇਸ ਮਸਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ। ਇਸ ਤੋਂ ਵੱਡਾ ਕੀ ਪ੍ਰਮਾਣ ਹੋ ਸਕਦਾ ਕਿ ਜਿਹੜਾ ਬੰਦਾ ਭਾਰਤੀ ਸੰਵਿਧਾਨ ਨੂੰ ਮੰਨਣ ਲੱਗ ਪਿਆ, ਭਾਰਤੀ ਡੈਮੋਕ੍ਰੈਟਿਕ ਤਰੀਕੇ 'ਚ ਹਿੱਸਾ ਲਿਆ, ਉਸ ਤੋਂ ਵੱਡਾ ਤਾਂ ਕੋਈ ਪ੍ਰਮਾਣ ਪੱਤਰ ਹੋ ਨਹੀਂ ਸਕਦਾ। ਲੇਕਿਨ ਸਰਕਾਰਾਂ ਨੂੰ ਤਦ ਵੀ ਨਹੀਂ ਪ੍ਰਵਾਨ। ਔਰ ਜਿੱਥੋਂ ਤੱਕ ਦਲਜੀਤ ਕਲਸੀ ਆ, ਇਹਦੇ ਖਿਲਾਫ ਪੰਜਾਬ ਦੇ ਕਿਸੇ ਵੀ ਥਾਣੇ ਦੇ ਵਿੱਚ ਕੇਸ ਰਜਿਸਟਰਡ ਨਹੀਂ ਆ, ਇੰਡੀਆ ਦੇ ਕਿਸੇ ਵੀ ਥਾਣੇ 'ਚ ਕੇਸ ਰਜਿਸਟਰਡ ਨਹੀਂ ਆ, ਕੋਈ ਇਹਦਾ ਪੁਰਾਣਾ ਪਿਛੋਕੜ ਨਹੀਂ ਹੈਗਾ। ਕਿਉਂਕਿ ਜਿਹੜਾ ਦੀਪ ਸਿੱਧੂ ਉਹ ਵੀ ਇੱਕ ਫਿਲਮੀ ਕਲਾਕਾਰ ਸੀ, ਇਹ ਵੀ ਇੱਕ ਫਿਲਮੀ ਕਲਾਕਾਰ, ਦੋਸਤੀ ਹੋ ਗਈ ਹੋਣੀ ਆ, ਮੰਚ ਸਾਂਝੇ ਕੀਤੇ, ਉਹਦੇ ਨਾਲ ਮਾਹੌਲ ਤੇ ਨਹੀਂ ਨਾ ਖਰਾਬ ਹੋਇਆ। ਇਹ ਜਿਹੜੀਆਂ ਦਲੀਲਾਂ ਦਿੱਤੀਆਂ ਹੁਣ ਜਦੋਂ ਅਦਾਲਤ ਦੇ ਵਿੱਚ ਚਲੀਆਂ ਗਈਆਂ, ਹੁਣ ਦੇਖਦੇ ਹਾਂ ਕਿ ਸੈਂਟਰ ਸਰਕਾਰ ਨੂੰ ਕੀ ਪ੍ਰੋਬਲਮ ਆ ਜਾਂ ਪੰਜਾਬ ਸਰਕਾਰ ਨੂੰ ਕੀ ਪ੍ਰੋਬਲਮ, ਉਹ ਸਾਰੀ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਜਾਊਗੀ। ਪਰ ਕਿਉਂਕਿ ਪਿੱਛੇ ਜੇ ਚਰਚਾ ਜਿਹੜੀਆਂ ਹੁਣ 4 ਜਿਮਨੀ ਚੋਣਾਂ ਹੋਣੀਆਂ ਕਿ ਜਿਹੜਾ ਬਰਨਾਲੇ ਤੋਂ ਤੇ ਉਹ ਜਿਹੜੇ ਪਰਮਜੀਤ ਸਿੰਘ ਰਾਓਕੇ ਸ਼ਾਇਦ ਉਹ ਉਹਨਾਂ ਐਲਾਨ ਕੀਤਾ, ਗਿੱਦੜਬਾਹੇ ਤੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਐਲਾਨ ਕੀਤਾ ਤੇ ਡੇਰਾ ਬਾਬਾ ਨਾਨਕ ਤੋਂ ਐਲਾਨ ਕੀਤਾ ਦਲਜੀਤ ਸਿੰਘ ਕਲਸੀ ਨੇ। ਉਹ ਵੀ ਇੱਕ ਇੱਕ ਇਸ਼ੂ ਹੈ। ਹੁਣ ਦੇਖਦੇ ਹਾਂ ਕਿ ਜਦੋਂ 3 ਹਫ਼ਤਿਆਂ ਦਾ ਜਵਾਬ ਮੰਗਿਆ, ਕਿਉਂਕਿ ਪੰਜਾਬ ਸਰਕਾਰ 5 ਹਫ਼ਤਿਆਂ ਦਾ ਕਹਿ ਰਹੀ ਸੀ ਸਾਨੂੰ 5 ਹਫ਼ਤਿਆਂ ਦਾ ਟਾਈਮ ਦਿੱਤਾ ਜਾਵੇ, ਤੇ ਉਹਨਾਂ ਹਾਈ ਕੋਰਟ ਨੇ 3 ਹਫ਼ਤਿਆਂ ਦਾ ਦਿੱਤਾ ਹੈਗਾ। ਹੁਣ 3 ਹਫ਼ਤਿਆਂ ਦੇ ਵਿੱਚ ਜਾਂ 5 ਹਫ਼ਤਿਆਂ ਦੇ ਵਿੱਚ ਕੀ ਜਵਾਬ ਤਿਆਰ ਕਰੂਗੀ? ਇਹ ਟਾਈਮ ਪਾਸ ਵਾਲੀ ਗੱਲ ਆ। ਪਰ ਹਾਈ ਕੋਰਟ ਦੀ ਵੀ ਇੱਕ ਆਪਣੀ ਮਰਿਆਦਾ, ਇੱਕ ਆਪਣੀ ਲਿਮਟ ਆ ਕਿ ਉਹ ਕਿੰਨੀ ਕੁ ਵਾਰ ਸਰਕਾਰ ਨੂੰ ਟਾਈਮ ਦੇਗੀ। ਪਰ ਜਿਹੜੇ NSA ਜਿਹੜਾ ਲੱਗਾ ਗਾ, ਉਹ ਹਟਾ ਦੇਣਾ ਚਾਹੀਦਾ। ਕੋਈ ਏਡੇ ਵੱਡੇ ਲੋਕਾਂ ਨੇ ਜੁਰਮ ਨਹੀਂ ਕੀਤੇ ਜਿਹੜੇ NSA ਲਾ ਕੇ ਡਿਬਰੂਗੜ੍ਹ ਭੇਜੇ। ਹਾਂ, ਜੇ ਭੇਜਣੇ ਹੈਗੇ ਤੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹਨਾਂ ਨੂੰ ਭੇਜੋ, ਜਿਹੜੇ ਰੇਪਿਸਟ ਨੇ ਉਹਨਾਂ ਨੂੰ ਭੇਜੋ, ਜਿਹੜੇ ਫਿਰੌਤੀਆਂ ਗੈਂਗਸਟਰ ਨੇ ਉਹਨਾਂ ਨੂੰ ਭੇਜੋ, ਜਾਂ ਜਿਹੜੇ ਦੇਸ਼ ਨੂੰ ਤੋੜਨ ਵਾਲੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਭੇਜੋ। ਪਰ ਆਹ ਜਿਹੜੇ 5-7 ਭੇਜੇ ਨੇ, ਇਹਨਾਂ ਦੀ ਤਾਂ ਕੋਈ ਏਡੀ ਵੱਡੀ ਮੰਗ ਵੀ ਨਹੀਂ ਸੀ। ਇਹ ਤੇ ਇੱਕ ਦੂਜੇ ਨੂੰ, ਪ੍ਰਧਾਨ ਮੰਤਰੀ ਬਾਜੇਕੇ ਦਾ ਕੀ ਸੀ, ਹਨਾ? ਉਹ ਪੱਟ ਤੇ ਥਾਪੀਆਂ ਮਾਰਨ ਜੋਗਾ ਇੱਕ ਆਮ ਇੱਕ ਬਲੌਗਰ ਸੀ, ਜਿਹੜਾ ਬਲੌਗਰ ਤੋਂ ਜਿਹਨੂੰ ਮਹੀਨੇ ਦੇ ਥੋੜ੍ਹੇ ਬਹੁਤੇ ਪੈਸੇ ਆ ਜਾਂਦੇ, ਇਸ ਤੋਂ ਵੱਡੇ ਉਹਦਾ ਕੀ ਸੀ? ਮੈਨੂੰ ਲੱਗਦਾ ਕਿ ਨਾ ਉਹ ਮੇਰੇ ਵਾਂਗੂ ਤਿੰਨਾਂ ਚੋਂ ਨਾ 13 ਚੋਂ, ਬਸ ਉਹ ਥਾਪੀਆਂ ਜੇ ਮਾਰਦਾ ਮਾਰਦਾ ਜਿਹੜਾ ਵਾ ਉਹ ਹਿੱਟ ਲਿਸਟ ਤੇ ਆ ਗਿਆ। ਤੇ ਇਹਦੇ ਨਾਲ ਜਦੋਂ ਤੁਸੀਂ ਧੱਕੇ ਨਾਲ ਪੁਲਿਸ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਧੱਕੇ ਦੇ ਨਾਲ ਬੇਕਸੂਰ ਮੁੰਡੇ ਖਾੜਕੂ ਬਣਾਏ ਗਏ, ਸ਼ਹੀਦ ਕੀਤੇ ਗਏ, ਝੂਠੇ ਪੁਲਿਸ ਮੁਕਾਬਲੇ ਹੋਏ, ਤੇ ਹੁਣ ਵੀ ਇੱਦਾਂ ਦੇ ਜਦੋਂ ਤੁਸੀਂ ਝੂਠੇ ਫਰਜ਼ੀ ਕੇਸ ਰਜਿਸਟਰਡ ਕਰਦੇ ਹੋ, ਤੇ ਫਿਰ ਇਹ ਉਹ ਪੰਜਾਬ ਜਿਹੜੀ ਖਾਸ ਸਿੱਖ ਜਾਂ ਪੰਜਾਬੀ ਸ਼ੇਰਾਂ ਦੀ ਕੌਮ ਆ, ਤੇ ਫਿਰ ਉਹ ਗੁੰਮਰਾਹ ਹੋ ਜਾਂਦੀ, ਭਟਕ ਜਾਂਦੀ ਹੈਗੀ ਆ, ਪ੍ਰਵੋਕ ਕਰਦੀਆਂ ਨੇ ਏਜੰਸੀਆਂ ਤੇ ਸਰਕਾਰਾਂ। ਫਿਰ ਜਿਹੜੇ ਰਿਜ਼ਲਟ ਨੇ ਉਹ ਮਾੜੇ ਆਉਂਦੇ ਨੇ, ਫਿਰ ਸਰਕਾਰਾਂ ਵਾਸਤੇ ਸੰਭਲਣੇ ਇਸ ਜਿਹੜੀ ਸਥਿਤੀ ਆ ਔਖੀ ਹੋ ਜਾਂਦੀ ਆ।
ਜੀ, ਚਲੋ ਦੇਖਦੇ ਹਾਂ ਕਿ ਹੁਣ ਪੰਜਾਬ ਸਰਕਾਰ ਉਸ ਹਾਈ ਕੋਰਟ ਦੇ ਨੋਟਿਸ ਦਾ ਕੀ ਜਵਾਬ ਦਿੰਦੀ ਹੈ। ਇੱਕ ਮਸਲਾ ਅਗਲਾ ਜਿਹੜਾ ਉਹ ਵੀ ਪੰਜਾਬ ਸਰਕਾਰ ਨਾਲ ਜੁੜਿਆ, ਕਿਉਂਕਿ ਮੁੱਖ ਮੰਤਰੀ ਨੇ ਜਦੋਂ ਪਬਲਿਕ ਮਾਈਨ ਕਹਿ ਦਿੰਦੇ ਆ ਉਹਨੂੰ, ਖੱਡਾਂ ਨੇ ਜਿਹੜੀਆਂ, ਉਸ ਦਾ ਉਦਘਾਟਨ ਵੀ ਕੀਤਾ, ਦਾਅਵਾ ਵੀ ਨਾਲ ਕੀਤਾ ਕਿ ਸੂਰਜ ਚੜ੍ਹਨ ਤੋਂ ਬਾਅਦ ਤੇ ਛਿਪਣ ਤੋਂ ਪਹਿਲਾਂ ਜਿਹੜੀ ਮਾਈਨਿੰਗ ਹੋਏਗੀ ਉਹ ਵੀ ਕਈ ਥਾਵਾਂ ਦੇ ਉੱਤੇ ਹੈ ਮਨਜ਼ੂਰੀ, ਕਈਆਂ ਤੇ ਨਹੀਂ, ਉਹੀ ਹੈ ਜਿਹੜੀ ਹੈ ਵਾਜਬ ਮਾਈਨਿੰਗ ਹੋਏਗੀ, ਉਸ ਦਾ ਬਕਾਇਦਾ ਰਿਕਾਰਡ ਰੱਖਿਆ ਜਾਏਗਾ। ਜਿਹੜੀ ਉਸ ਤੋਂ ਬਾਅਦ ਹੁੰਦੀ ਹੈ ਜਾਂ ਹਨੇਰੇ 'ਚ ਹੁੰਦੀ ਹੈ, ਉਹ ਸਾਰੀ ਹੀ ਗੈਰ ਕਾਨੂੰਨੀ ਮੰਨੀ ਜਾਏਗੀ, ਜਿਵੇਂ ਮਰਜ਼ੀ ਹੈ। ਪਰ ਹੁਣ ਮਾਮਲਾ ਆਇਆ ਸਾਹਮਣੇ ਕਿ ਲੁਧਿਆਣੇ ਵਾਲੇ ਪਾਸੇ ਸਤਲੁਜ ਦੇ ਵਿੱਚ ਮਾਈਨਿੰਗ ਹੈ ਜਿਹੜੀ ਉਹ ਲਗਾਤਾਰ ਧੜੱਲੇ ਨਾਲ ਚੱਲ ਰਹੀ ਹੈ, ਰੁਕੀ ਨਹੀਂ ਆ ਉਹ, ਤੇ ਉਹ ਕੌਣ ਕਰਦਾ ਫਿਰ?
ਦੇਖੋ, ਪੰਜਾਬ ਸਰਕਾਰ ਨੇ ਕਈ ਦਫਾ ਇਹ ਚੀਜ਼ਾਂ ਬੋਲੀਆਂ ਨੇ, ਪਰ ਹਲੇ ਤੱਕ ਉਹ ਚੀਜ਼ਾਂ ਜਿਹੜੇ ਗੱਲਾਂ ਕੀਤੀਆਂ ਉਸ ਦੇ ਕੰਮ ਨੇ। ਉਹਨਾਂ ਤੇ ਇਹ ਵੀ ਕਹਿ ਦਿੱਤਾ ਇਸ ਪੰਜਾਬ ਸਰਕਾਰ ਨੇ ਕਿ ਜਿਸ ਵੀ ਜ਼ਿਲ੍ਹੇ ਦੇ ਵਿੱਚ ਮਾਈਨਿੰਗ, ਉਹ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਜਾਂ SSP ਜ਼ਿੰਮੇਵਾਰ ਹੋਏਗਾ। ਕਿਸ ਨੂੰ ਜ਼ਿੰਮੇਵਾਰੀ ਬਣਾਇਆ ਗਿਆ, ਕਿਸ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਗਈ ਹੈ? ਹੁਣ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮਾਈਨਿੰਗ ਹੋ ਰਹੀ ਆ, 30 ਸਤੰਬਰ 2024 ਤੱਕ ਤਾਂ ਵੈਸੇ ਬੈਨ ਸੀ। ਅਗਰ ਇਸ ਦੇ ਬਾਵਜੂਦ ਵੀ ਮਾਈਨਿੰਗ ਲੁਧਿਆਣੇ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਮਾਈਨਿੰਗ ਹੋ ਰਹੀ ਆ, ਖਾਸ ਕਰਕੇ ਸਾਹਨੇਵਾਲ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਜਿਹੜੇ ਨਵਾਂ ਸ਼ਹਿਰ ਜਾ ਕੇ ਟੱਚ ਕਰਦੇ ਨੇ, ਅਗਰ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਹੋ ਰਹੀ ਆ ਤੇ ਜ਼ਿਲ੍ਹੇ ਦੇ ਮਾਈਨਿੰਗ ਅਫਸਰ ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੀ ਸੁੱਤੇ ਹੋਏ ਨੇ? ਮਤਲਬ ਜਾਂ ਤੇ ਉਹਨਾਂ ਅਫਸਰਾਂ ਦੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹਨਾਂ ਦੇ ਉੱਪਰ ਜਾਂ ਤੇ ਕਿਸੇ ਪੋਲੀਟੀਕਲ ਬੰਦੇ ਦਾ ਦਬਾਅ, ਜਿਹੜੀ ਇਹ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਉਹਨਾਂ ਨੂੰ ਰੋਕਣ ਵਾਸਤੇ ਪੋਲੀਟੀਕਲ ਦਬਾਅ, ਜਾਂ ਤੇ ਇਹ ਵਜ੍ਹਾ ਹੋਈ, ਜਾਂ ਇਹ ਕਿ ਇਹਨਾਂ ਦਾ ਹਿੱਸਾ ਪੱਤੀ ਹੋ ਸਕਦਾ ਸਿਵਲ ਪ੍ਰਸ਼ਾਸਨ ਦਾ। ਦੋ ਚੀਜ਼ਾਂ ਹੋ ਸਕਦੀਆਂ, ਜਾਂ ਤੇ ਸਰਕਾਰ ਪਾਸਿਓਂ ਕੋਈ ਰੋਕ ਰਿਹਾ, ਜਾਂ ਫਿਰ ਉਹਨਾਂ ਦੀ ਆਪਣੀ ਦੁਕਾਨ ਚੱਲਦੀ ਆ। ਤੀਜਾ ਤੇ ਤੁਸੀਂ ਪਹਿਲੂ ਕੀ ਹੋ ਸਕਦਾ? ਦੋ ਪਹਿਲੂ ਹੀ ਹੋ ਸਕਦੇ ਨਾ। ਜਾਂ ਤੇ ਸਰ ਜਦੋਂ ਕੰਮ ਕਰਨਾ ਚਾਹੁੰਦੇ, ਵੱਡਾ ਕੋਈ ਫੋਨ ਚਲੇ ਜਾਂਦਾ, ਜਾਂ ਫਿਰ ਜਿਹੜੇ ਮਾਈਨਿੰਗ ਗੈਰ ਕਾਨੂੰਨੀ ਕਰਕੇ ਉਹ ਉਹਨਾਂ ਦਾ ਘਰ ਚਲਾ ਰਹੇ ਨੇ। ਹੁਣ ਇਹ ਜਿਹੜੀ ਸਥਿਤੀ ਆ ਰਹੀ ਹੈ ਇਸ ਮਸਲੇ ਦੇ ਵਿੱਚ ਬੜਾ ਇਹ ਇੱਕ, ਕਿਉਂਕਿ ਪਿਛਲੇ 2.5 ਸਾਲਾਂ ਤੋਂ ਸੂਬੇ ਦੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕੀ ਹੈਗੀ। ਔਰ ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਪੰਜਾਬ 'ਚ 2022 ਦੇ ਵਿੱਚ ਚੋਣ ਪ੍ਰਚਾਰ ਕਰਨ ਦੇ, ਉਹਨਾਂ ਨੇ ਪੰਜਾਬ ਦੇ ਹਰ ਪਿੰਡ 'ਚੋਂ, ਹਰ ਸ਼ਹਿਰ 'ਚੋਂ, ਹਰ ਰੈਲੀ 'ਚੋਂ, ਹਰ ਰੋਡ ਸ਼ੋਅ ਦੇ ਵਿੱਚ ਉੱਚੀ ਉੱਚੀ ਬਾਹਾਂ ਕਰਕੇ ਰੌਲਾ ਪਾਇਆ ਸੀ ਕਿ ਜੀ ਮੈਂ IRS officer ਹਾਂ, ਮੈਂ ਬਾਣੀਆਂ ਦਾ ਮੁੰਡਾ ਔਰ ਮੈਨੂੰ ਪਤਾ ਪੈਸਾ ਕਿਵੇਂ ਇਕੱਠਾ ਕਰੀਦਾ ਹੈਗਾ। ਉਹਨਾਂ ਨੇ ਦੋ ਕਿਹਾ ਸੀ ਕਿ 20,000 ਕਰੋੜ ਰੁਪਈਆ ਆਊਗਾ ਰੇਤਾ 'ਚੋਂ ਤੇ 30,000 ਕਰੋੜ ਰੁਪਈਆ ਆਊਗਾ ਸ਼ਰਾਬ 'ਚੋਂ। ਮਤਲਬ ਇੱਕ ਸਾਲ ਦਾ 50,000 ਕਰੋੜ ਰੁਪਈਆ ਹੋ ਗਿਆ। ਆਪਣੇ 2.5 ਸਾਲ ਹੋ ਗਏ ਨੇ, ਮਤਲਬ 2 ਸਾਲਾਂ ਦਾ ਲੱਖ ਕਰੋੜ ਹੋ ਗਿਆ ਤੇ ਬਾਕੀ ਅੱਧੇ ਲਾ ਲਓ ਅੱਧੇ ਸਾਲ ਦਾ 1.25 ਲੱਖ ਕਰੋੜ ਰੁਪਈਆ ਜਿਹੜਾ ਵਾ ਉਹ ਪੰਜਾਬ ਦਾ ਕਿੱਥੇ ਗਿਆ, ਕਿਹਦੀ ਜੇਬ ਦੇ ਵਿੱਚ ਗਿਆ, ਕੌਣ ਖਾ ਗਿਆ, ਕਿਹੜਾ ਰੇਤਾ ਚੁੱਕੀ ਜਾ ਰਿਹਾ, ਕਿਹੜਾ ਸ਼ਰਾਬ ਚੋਂ ਪੈਸੇ ਨਹੀਂ ਆਏ। ਇਹਦਾ ਮਤਲਬ ਸਰਕਾਰ ਤੇ ਤੁਹਾਡੀ ਹੈ, ਤੁਹਾਡੇ ਬੰਦੇ ਖਾ ਗਏ ਹੋਏ। ਜੇ ਤੁਸੀਂ ਕਹਿ ਰਹੇ ਕਿ 20,000 ਕਰੋੜ ਰੁਪਈਆ ਮਾਈਨਿੰਗ ਚ ਆਊਗਾ ਸਾਲ 'ਚ ਤੇ ਉਹਦੇ 2,000 ਕਰੋੜ ਰੁਪਈਆ ਵੀ ਨਹੀਂ ਆਇਆ। ਤੁਸੀਂ ਕਹਿ ਰਹੇ ਕਿ 30,000 ਕਰੋੜ ਰੁਪਈਆ ਐਕਸਾਈਜ਼ 'ਚ ਆਊਗਾ ਤੇ ਸਾਲ ਦਾ ਤੇ 5,000 ਕਰੋੜ ਰੁਪਈਆ ਵੀ ਨਹੀਂ ਆਉਂਦਾ, ਬਾਕੀ ਪੈਸੇ ਕੌਣ ਖਾ ਗਿਆ? ਇਹ ਤੇ ਪੰਜਾਬ ਦੀ ਜਨਤਾ ਨੂੰ ਸਵਾਲ ਪੁੱਛਣਾ ਚਾਹੀਦਾ। aam aadmi party ਦੇ ਜਦੋਂ ਮੰਤਰੀ ਜਾਂ ਜਦੋਂ ਮੁੱਖ ਮੰਤਰੀ ਸਾਹਿਬ ਜਨਤਾ ਕੋਲ ਜਾਂਦੇ, ਪੁੱਛਣ ਤਾਂ ਸਹੀ ਕਿ ਪਿਛਲੇ ਤੁਸੀਂ 1.25 ਲੱਖ ਕਰੋੜ ਛੱਡੋ, ਤੁਸੀਂ 1 ਲੱਖ ਕਰੋੜ ਛੱਡੋ, ਤੁਸੀਂ ਸਾਨੂੰ 2.5 ਸਾਲਾਂ ਦਾ 25,000 ਕਰੋੜ ਰੁਪਈਆ ਦਿਖਾ ਦਿਓ ਕਿ ਰੇਤਾ 'ਚ ਤੇ ਸ਼ਰਾਬ 'ਚੋਂ ਆਇਆ ਹੈਗਾ। ਮਤਲਬ ਗੱਲਾਂ ਏਡੀਆਂ ਵੱਡੀਆਂ ਕੀਤੀਆਂ ਗਈਆਂ ਨੇ ਜਿਹੜੀਆਂ ਹਵਾ ਦੇ ਵਿੱਚ ਹੀ। ਇਹਨਾਂ ਨੇ ਉਦੋਂ ਇਹ ਵੱਡੀਆਂ ਗੱਲਾਂ ਕਰਕੇ ਜਿਹੜੀਆਂ ਹੁਣ ਝੂਠੀਆਂ ਸਾਬਤ ਹੋ ਗਈਆਂ, ਉਹ ਅਕਾਲੀਆਂ ਤੇ ਕਾਂਗਰਸ ਨੂੰ ਕਿਹਾ ਕਿ ਦੇਖੋ ਜੀ, ਅਸੀਂ ਤੇ 30,000 ਕਰੋੜ ਰੁਪਈਆ ਸ਼ਰਾਬ ਚੋਂ ਕੱਢਣਾ ਤੇ ਇਹ ਖਾਂਦੇ ਰਹੇ, ਅਸੀਂ ਜੀ ਰੇਤਾ ਚੋਂ 20,000 ਕਰੋੜ ਰੁਪਈਆ ਕੱਢਣਾ ਵਾ ਤੇ ਇਹ ਖਾਂਦੇ ਰਹੇ। ਮਤਲਬ ਜੇ ਉਹ ਖਾਂਦੇ ਰਹੇ ਨੇ, ਮਤਲਬ ਤੁਸੀਂ ਵੀ ਖਾਧਾ, ਮਤਲਬ ਸਾਲ ਦਾ 50,000 ਕਰੋੜ ਰੁਪਈਆ ਰੇਤਾ ਤੇ ਸ਼ਰਾਬ 'ਚ ਤੁਸੀਂ ਖਾ ਗਏ ਹੋ। ਹੁਣ ਜਿਹੜੀ ਸਤਲੁਜ ਦਰਿਆ ਦੇ ਕੰਢੇ ਜਿਹੜੀ ਮਾਈਨਿੰਗ ਹੋ ਰਹੀ ਆ, ਇਹ ਜ਼ਿੰਮੇਵਾਰੀ ਤੇ ਬਣਦੀ ਨਵਾਂ ਸ਼ਹਿਰ ਤੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ। ਹੁਣ ਲੁਧਿਆਣਾ ਦੇ ਜਿਹੜੀ ਡਿਪਟੀ ਕਮਿਸ਼ਨਰ ਦੇ ਨਾਲ ਜਦੋਂ ਅੱਜ ਮੀਡੀਆ ਨੇ ਗੱਲਬਾਤ ਕੀਤੀ, ਜਿਹੜੀ ਅਖਬਾਰ ਦੇ ਵਿੱਚ ਛਪੀ ਆ, ਉਹ ਇਹ ਕਹਿ ਰਹੇ ਨੇ ਕਿ ਅਸੀਂ ਅਚਨਚੇਤ ਜੀ ਸਰਪ੍ਰਾਈਜ਼ਿੰਗ ਚੈਕਿੰਗ ਕਰਿਆ ਕਰਾਂਗੇ। ਵੀ ਇਹਦੇ 'ਚ ਸਰਪ੍ਰਾਈਜ਼ਿੰਗ ਚੈਕਿੰਗ ਕੀ ਕਰੋਗੇ? ਤੁਹਾਨੂੰ ਪਤਾ ਨਾਲ ਪੁਲਿਸ ਲੋ, ਲੋਕੀ ਗਵਾਹ ਬਣਨ ਨੂੰ ਤਿਆਰ ਆ, ਲੋਕ ਪਿੰਡਾਂ ਦੇ ਵਿੱਚ ਸੜਕਾਂ ਤੋੜ ਦਿੱਤੀਆਂ, ਲਿੰਕ ਰੋਡ ਤੋੜ ਦਿੱਤੇ, ਉਹਨਾਂ ਨੂੰ ਪਿੱਛੋਂ ਟਿੱਪਰ ਨੇ, JCB ਮਸ਼ੀਨਾਂ ਨੇ, ਪੋਕਲੈਨ ਮਸ਼ੀਨਾਂ ਨੇ, ਕਰੋ ਜ਼ਬਤ, ਕਰੋ ਮੁਕੱਦਮੇ ਦਰਜ। ਹੁਣ ਇਹ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਜੀ ADC ਦੀ ਅਗਵਾਈ 'ਚ ਇੱਕ ਨੋਡਲ ਆਫੀਸਰ ਦੀ ਜ਼ਿੰਮੇਵਾਰੀ ਤੈਅ ਕਰ ਦਿੱਤੀ ਹੈ। ਹੁਣ ਜ਼ਿੰਮੇਵਾਰੀਆਂ ਤੈਅ ਕਰਦੇ ਨੇ, ਰਿਜ਼ਲਟ ਤੇ ਜ਼ੀਰੋ ਆ।
ਮਤਲਬ ਘੱਟੋ ਘੱਟ ਅੱਜ ਹੀ ਮਾਈਨਿੰਗ ਨਾ ਹੁੰਦੀ, ਅੱਜ ਵੀ ਮਾਈਨਿੰਗ ਹੋ ਰਹੀ ਆ। ਇਹਦਾ ਮਤਲਬ ਹੈ ਕਿ ਜਿਹੜੀ ਰੋਪੜ ਦੇ ਆਲੇ ਦੁਆਲੇ ਹੁੰਦੀ ਆ ਮਾਈਨਿੰਗ, ਜਿਹੜੀਆਂ ਇਸ ਏਰੀਆ ਦੇ ਵਿੱਚ ਬੜਾ ਇਹ ਏਰੀਆ ਬਦਨਾਮ ਹੋਇਆ, ਜਾਂ ਲੁਧਿਆਣੇ ਵਾਲੇ ਪਾਸੇ ਮਾਈਨਿੰਗ ਹੋ ਰਹੀ ਆ, ਇਹ ਕੌਣ ਕਰ ਕੌਣ ਰਿਹਾ ਹੈਗਾ? ਇਹ ਇੱਥੋਂ ਦੇ ਜਿਹੜੇ MLA ਸਾਹਿਬ ਨੇ ਇਹਨਾਂ ਇਲਾਕਿਆਂ ਜਿੱਥੇ ਮਾਈਨਿੰਗ ਹੋ ਰਹੀ ਆ, ਪੰਜਾਬ ਦੇ ਵਿੱਚ ਕਿਸੇ ਵੀ ਏਰੀਏ ਦੇ ਵਿੱਚ ਮਾਈਨਿੰਗ, ਆਪਾਂ ਤਾਂ ਚਲੋ ਦੋ ਐਗਜ਼ਾਮਪਲਾਂ ਦੇਤੀਆਂ ਕਿਉਂਕਿ ਰੋਪੜ ਦਾ ਰੌਲਾ ਤੇ ਹਾਈ ਕੋਰਟ ਦੇ ਵਿੱਚ ਵੀ ਪੈਂਦਾ ਰਿਹਾ ਤੇ ਅੱਜ ਲੁਧਿਆਣੇ ਦਾ ਰੌਲਾ ਪੈ ਗਿਆ। ਪੰਜਾਬ ਦੇ ਕਿਸੇ ਵੀ ਕੋਨੇ ਵਿੱਚ ਮਾਈਨਿੰਗ ਹੋ ਰਹੀ ਹੈ ਔਰ ਸਰਕਾਰ ਕਹਿ ਰਹੀ ਕਿ 30 ਸਤੰਬਰ ਤੱਕ ਮਾਈਨਿੰਗ ਨਹੀਂ ਹੋ ਸਕਦੀ, ਤੇ ਫਿਰ ਮਾਈਨਿੰਗ ਕਰ ਕੌਣ ਰਿਹਾ? ਕੀ ਪੰਜਾਬ ਤੋਂ ਕੋਈ ਬਾਹਰ ਲਾ ਕੇ ਮਾਈਨਿੰਗ ਕਰ ਰਿਹਾ ਹੈ ਗੈਰ ਕਾਨੂੰਨੀ? aam aadmi party ਦੀ ਸਰਕਾਰ ਨੂੰ ਪਤਾ ਨਹੀਂ, ਜ਼ਿਲ੍ਹਿਆਂ ਦੇ SSP police ਅਧਿਕਾਰੀਆਂ ਨੂੰ ਜਾਂ ਡਿਪਟੀ ਕਮਿਸ਼ਨਰ ਨੂੰ ਨਹੀਂ ਪਤਾ? ਇਹ ਤਾਂ ਮਤਲਬ ਸਾਰੇ ਤੇ ਵਿਕੇ ਨਹੀਂ ਹੋ ਸਕਦੇ, ਸਾਰੇ ਤੇ ਪੈਸੇ ਖਾਂਦੇ ਨਹੀਂ ਹੋਣਗੇ, ਪਰ ਡਰਾਵਾ ਜਾਂ ਧਮਕਾਇਆ ਜਾ ਰਿਹਾ ਹੋਊਗਾ ਜਾਂ ਚੁੱਪ ਰਹਿਣ ਵਾਸਤੇ ਕਿਹਾ ਵੀ ਡਿਊਟੀ ਕਰਨੀ ਤੇ ਚੁੱਪ ਕਰਕੇ ਕਰੋ, ਜ਼ਿਆਦਾ ਫਰਜ਼ਾਂ ਦੇ ਬਾਰੇ ਧਿਆਨ ਨਹੀਂ ਦੇਣਾ, ਜਾਂ ਤੇ ਉਹ ਵਜ੍ਹਾ ਹੋ ਸਕਦੀ। ਪਰ ਮੈਨੂੰ ਇਹ ਲੱਗਦਾ ਕਿ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਨਾ, ਉਹ ਲਗਭਗ ਸਾਰਿਆਂ ਨੂੰ ਆਪਣੀਆਂ ਆਪਣੀਆਂ ਕੁਰਸੀਆਂ ਪਿਆਰੀਆਂ, ਪੁਲਿਸ ਅਫਸਰਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਕਿ ਜੇ ਅਸੀਂ ਗੈਰ ਕਾਨੂੰਨੀ ਮਾਈਨਿੰਗ ਵਾਲਿਆਂ ਨੂੰ ਕਾਬੂ ਕਰ ਲਿਆ, ਉਹਨਾਂ ਦੀਆਂ ਪਹੁੰਚ ਤੇ ਬੜੀ ਉੱਪਰ ਤੱਕ ਨੇ।
ਇੱਕ ਉਦਾਹਰਨ ਆਈ ਵੀ ਸੀ ਸਾਹਮਣੇ, ਉਦੋਂ ਬਾਅਦ ਬਣਿਆ ਕਿ ਉਸ ਜ਼ਿਲ੍ਹਾ ਪ੍ਰਸ਼ਾਸਨ ਦਾ SSP ਤੱਕ ਨੂੰ ਬਦਲੀ ਕਰ ਦਿੱਤੀ ਗਈ ਸੀ ਤਰਨਤਾਰਨ ਵਾਲੇ ਪਾਸੇ, ਜਦੋਂ ਇੱਕ MLA ਦਾ ਨਜ਼ਦੀਕੀ ਰਿਸ਼ਤੇਦਾਰ, ਜਿਹਦੇ ਘਰ ਦੇ ਵਿੱਚ ਤਸਵੀਰਾਂ ਵੀ ਬਹੁਤ ਆਈਆਂ ਕਿ ਕਿਹੜਾ ਕਿਹੜਾ ਸਮਾਨ ਆ ਜਿਹੜਾ ਸਮੱਗਰੀ ਹੈ ਉਹ ਨਹੀਂ ਖੜੀ ਮਾਈਨਿੰਗ ਕਰਨ ਵਾਲੀ, ਉਹ ਵੀ ਗੈਰ ਕਾਨੂੰਨੀ ਮਾਈਨਿੰਗ।
ਹਾਂ, ਉਹ ਫਿਰ ਅਫਸਰ ਬਦਲ ਦਿੱਤੇ ਗਏ ਸੀ। ਹਾਲਾਂਕਿ ਉਹ 'ਤੇ ਇਲਜ਼ਾਮ ਲੱਗੇ ਗਏ ਸੀ, ਉਹ SSP ਵੀ ਧੱਕਾ ਕਰ ਗਿਆ ਸੀ ਕਿ ਜੇ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਪਰਚਾ ਦਰਜ ਹੁੰਦਾ ਤੁਸੀਂ ਕੁੱਟਮਾਰ ਨਹੀਂ ਕਰ ਸਕਦੇ, ਕਿਉਂਕਿ ਉਹ MLA ਦੇ ਭਣਵਈਏ ਨੂੰ ਬਹੁਤ ਜ਼ਿਆਦਾ ਕਹਿੰਦੇ ਕੁੱਟਿਆ, ਪਰ ਕੰਨ 'ਤੇ ਪਿਸਤੌਲ ਰੱਖਤਾ, ਉਹ ਪੁਲਿਸ ਉਦੋਂ ਧੱਕਾ ਕਰ ਗਈ। ਇਸੇ ਕਰਕੇ ਉਹ SSP ਨੂੰ ਬਦਲ ਦਿੱਤਾ ਗਿਆ ਸੀ ਔਰ ਬਾਅਦ 'ਚ ਉਹਨੂੰ ਕਈ ਮਹੀਨਿਆਂ ਤੱਕ ਪੰਜਾਬ ਸਰਕਾਰ ਨੇ ਕੋਈ ਡਿਊਟੀ ਵੀ ਨਹੀਂ ਦਿੱਤੀ, ਵਿਹਲਾ ਹੀ ਬਿਠਾ ਛੱਡਿਆ ਸੀ। ਉਹ ਵੀ ਮਾੜੀ ਗੱਲ ਹੈ ਜੋ ਤੁਸੀਂ ਕਾਨੂੰਨ ਨੂੰ ਜ਼ਿਆਦਾ ਹੱਥਾਂ 'ਚ ਵਿੱਚ ਲੈ ਲੈਂਦੇ, ਪਰ ਮਾਈਨਿੰਗ ਰੋਕਣੀ ਚਾਹੀਦੀ ਨਾ, ਉਹ ਰੁਕ ਨਹੀਂ ਰਹੀ ਹੈਗੀ। ਕਈ SSP ਬੜੇ ਸਿਆਣੇ ਨੇ, ਉਹ ਸਾਲ ਖੰਡ ਲਾ ਕੇ ਖੁਦ ਹੀ ਬਦਲੀ ਕਰਵਾ ਲੈਂਦੇ ਹੈਗੇ ਨੇ ਵੀ ਹਾਈ ਕੋਰਟ ਤੋਂ ਬਚੇ ਰਵਾਂਗੇ, ਨਾਲੇ ਚਾਰ ਪੈਸੇ ਬਣ ਜਾਂਦੇ ਹੈਗੇ ਨੇ, ਬਾਕੀ ਦੂਜੇ ਜ਼ਿਲ੍ਹੇ 'ਚ ਜਾ ਕੇ ਲੱਗ ਜਾਂਦੇ ਹੈਗੇ ਨੇ। ਪਰ ਆਹ ਜਿਹੜਾ ਹੁਣ ਰੋਪੜ ਦਾ ਜਿਹੜਾ ਸਵਾਲ, ਸੌਰੀ, ਜਿਹੜਾ ਲੁਧਿਆਣੇ ਦਾ ਸਵਾਲ ਆ, ਜਿਹੜਾ ਲੁਧਿਆਣੇ ਦਾ ਜਿਹੜਾ ਸਵਾਲ ਆ ਕਿ ਉੱਥੋਂ ਜੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਤੇ ਫਿਰ ਵੀ ਜਦ ਕਾਨੂੰਨ ਪਾਸ ਆ ਵੀ 30 ਸਤੰਬਰ ਤੱਕ ਨਹੀਂ ਮਾਈਨਿੰਗ ਹੋਈ, ਫਿਰ ਸਰਪ੍ਰਾਈਜ਼ ਵਿਜ਼ਿਟਿੰਗ ਕਰਨ ਦਾ, ਛਾਪੇਮਾਰੀ ਦੀ ਲੋੜ ਨਹੀਂ ਹੈਗੀ। DC ਚਿੱਠੀ ਲਿਖੇ ਪੁਲਿਸ ਨੂੰ, ਲੁਧਿਆਣੇ ਵਾਲਾ ਵੀ DC ਤੇ ਨਵਾਂ ਸ਼ਹਿਰ ਵਾਲਾ ਵੀ DC, police ਅਧਿਕਾਰੀਆਂ ਨੂੰ ਚਿੱਠੀ ਲਿਖਣ ਵੀ ਇਹ ਮਾਈਨਿੰਗ ਬੰਦ ਆ, ਨਹੀਂ ਹੋਣੀ ਚਾਹੀਦੀ, ਤੇ ਪੁਲਿਸ ਆਪੇ ਕਰੇ ਹੈਗੇ ਨੇ। ਪਰ ਮੈਨੂੰ ਲੱਗਦਾ ਕਿ ਕਹਿੰਦੇ ਨਾ ਦਾਲ 'ਚ ਕੀ ਹੁੰਦਾ, ਦਾਲ ਕੀ ਆ, ਦਾਲ ਕਾਲੀ ਆ।
ਕੁਝ ਕਾਲਾ।
ਹਾਂ, ਇੱਥੇ ਤੇ ਸਾਰੀ ਦੀ ਸਾਰੀ ਦਾਲ ਕਾਲੀ ਆ ਤੇ ਅਫਸਰ ਵੀ ਸਾਰੇ ਉੱਦਾਂ ਦੇ ਹੋ ਗਏ ਕਿ ਆਪਾਂ DC ਲੱਗੇ ਰਹੋ, SSP ਲੱਗੇ ਰਹੋ, ਜਿੱਥੇ ਪਹਿਲਾਂ ਲੁੱਟ ਕੇ ਲਏ, ਜੇ ਇਹ ਲੁੱਟ ਲੈਣਗੇ ਤੇ ਐਡੀ ਕੀ ਕਿਹੜੀ ਗੱਲ ਆ। ਪਰ ਪੰਜਾਬ ਵੱਲ ਕੋਈ ਧਿਆਨ ਨਹੀਂ ਦਿੱਤਾ ਯਾਰ। ਔਰ ਜੇ ਮੁੱਖ ਮੰਤਰੀ bhagwant mann ਸਾਹਿਬ ਨੇ ਕਿਹਾ ਸੀ ਕਿ ਸੂਰਜ ਢਲਦਿਆਂ ਜੇ ਮਾਈਨਿੰਗ ਹੋ ਰਹੀ ਹੈ, ਇਹਦਾ ਮਤਲਬ ਗੈਰ ਕਾਨੂੰਨੀ ਆ, ਤੇ ਫਿਰ ਮਾਈਨਿੰਗ ਤੇ ਗੈਰ ਕਾਨੂੰਨੀ ਹੋ ਰਹੀ ਹੈ ਤੇ ਫਿਰ ਤੁਹਾਡਾ ਪ੍ਰਸ਼ਾਸਨ ਕੀ ਕਰ ਰਿਹਾ ਹੈਗਾ? ਇਹਦਾ ਮਤਲਬ ਹੈ ਕਿ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਮਤਲਬ ਮਿਲੇ ਹੋਏ ਨੇ, ਤੇ ਇਸ ਕਰਕੇ ਜੇ ਮਿਲੇ ਹੋਏ ਨੇ ਤੇ ਫਿਰ ਤੁਸੀਂ ਅੱਗੇ ਤੋਂ ਬੋਲਣ ਜੋਗੇ ਨਹੀਂ ਰਹਿ ਗਏ ਹੈਗੇ ਕਿ ਸੂਬੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ। ਹੁਣ ਇਸ ਮਸਲੇ 'ਚ ਪੰਜਾਬ ਦੇ ਵਿੱਚ ਨਸ਼ਾ, ਗੈਰ ਕਾਨੂੰਨੀ ਮਾਈਨਿੰਗ, ਇਸ ਮਸਲੇ ਦੇ ਵਿੱਚ ਨਾ ਅਕਾਲੀ ਬੋਲਦੇ ਚੰਗੇ ਆ ਲੱਗਦੇ, ਨਾ ਕਾਂਗਰਸੀ ਬੋਲਦੇ ਚੰਗੇ ਲੱਗਦੇ ਨੇ, ਤੇ ਨਾ ਹੀ ਹੁਣ ਝਾੜੂ ਵਾਲੇ ਬੋਲਦੇ ਚੰਗੇ ਲੱਗਦੇ ਹੈਗੇ ਨੇ, ਕਿਉਂਕਿ ਹਰ ਦੀ ਸਰਕਾਰ ਦੇ ਵਿੱਚ ਇਹ ਗੈਰ ਕਾਨੂੰਨੀ ਜਿਹੜੇ ਕੰਮ ਨੇ ਵੱਡੇ ਪੱਧਰ ਤੇ ਹੋਏ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸੋਚਣਾ, ਕੀ ਸਮਝਣਾ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।